ਦੋਸਤੋ, ਹਰ ਕੋਈ ਅਮੀਰ ਬਣਨ ਦੇ ਸੁਪਨੇ ਦੇਖਦਾ, ਹਰ ਕੋਈ ਬਹੁਤ ਸਾਰਾ ਪੈਸਾ ਕਮਾਉਣ ਦੇ ਸੁਪਨੇ ਦੇਖਦਾ, ਪਰ ਕੀ ਤੁਸੀਂ ਜਾਣਦੇ ਆ, ਜਦੋਂ ਤੁਸੀਂ ਅਮੀਰ ਹੋਣਾ ਹੁੰਦਾ ਤਾਂ ਉਹ ਬ੍ਰਹਿਮੰਡ, ਉਹ ਯੂਨੀਵਰਸ ਤੁਹਾਨੂੰ ਪਹਿਲਾਂ ਹੀ ਸੰਕੇਤ ਦੇਣੇ ਸ਼ੁਰੂ ਕਰ ਦਿੰਦਾ। ਜੇ ਤੁਹਾਡੇ ਵਿੱਚ ਇਹ ਅੱਠ ਆਦਤਾਂ, ਇਹ ਅੱਠ ਲੱਛਣ ਹੈਗੇ ਆ, ਤਾਂ ਤੁਹਾਡੀ ਕਿਸਮਤ ਬਦਲਣ ਵਾਲੀ ਹੈ। ਤੇ ਵੀਡੀਓ ਨੂੰ ਲਾਸਟ ਤੱਕ ਪੂਰਾ ਦੇਖਿਓ ਜੇ। ਉਸ ਤੋਂ ਬਾਅਦ ਕਮੈਂਟ ਕਰਕੇ ਮੈਨੂੰ ਇੱਕ ਗੱਲ ਜ਼ਰੂਰ ਦੱਸਿਓ ਵੀ ਇਹਨਾਂ ਅੱਠ ਆਦਤਾਂ ਦੇ ਵਿੱਚੋਂ ਤੁਹਾਡੇ ਵਿੱਚ ਕਿਹੜੀ ਆਦਤ ਹੈ। ਨੰਬਰ ਇੱਕ ਤੇ ਆ ਹਰ ਰੋਜ਼ ਸਿੱਖਣਾ। ਜਿਹੜਾ ਬੰਦਾ ਅਮੀਰ ਬਣਨ ਵਾਲਾ ਹੁੰਦਾ ਨਾ, ਜਿਹਦੇ ਕੋਲੇ ਬਹੁਤ ਸਾਰਾ ਪੈਸਾ ਆਉਣ ਵਾਲਾ ਹੁੰਦਾ, ਉਹ ਕਦੇ ਵੀ ਸਿੱਖਣਾ ਬੰਦ ਨਹੀਂ ਕਰਦਾ। ਉਹ ਹਰ ਰੋਜ਼ ਨਵੀਆਂ ਤੋਂ ਨਵੀਆਂ ਚੀਜ਼ਾਂ ਸਿੱਖਦਾ। ਇਹੋ ਜਿਹਾ ਬੰਦਾ ਨਵੀਆਂ-ਨਵੀਆਂ ਕਿਤਾਬਾਂ ਪੜ੍ਹਦਾ, ਨਵੀਆਂ ਸਕਿੱਲਸ ਸਿੱਖਦਾ ਤੇ ਹਮੇਸ਼ਾ ਆਪਣੇ ਗਿਆਨ ਦੇ ਵਿੱਚ ਵਾਧਾ ਕਰਨ ਦੇ ਵਿੱਚ ਲੱਗਿਆ ਰਹਿੰਦਾ। ਇਹੋ ਜਿਹੇ ਲੋਕਾਂ ਦਾ ਇਹ ਮੰਨਣਾ ਹੁੰਦਾ ਵੀ ਗਿਆਨ ਹੀ ਸਭ ਤੋਂ ਵੱਡੀ ਦੌਲਤ ਹੈ। ਨੰਬਰ ਦੂਜਾ, ਵੱਡੀ ਸੋਚ, ਲੰਮੀ ਸੋਚ। ਇਹੋ ਜਿਹੇ ਲੋਕ ਅੱਜ ਦੀ ਬਜਾਏ ਅੱਜ ਤੋਂ ਪੰਜ, ਸੱਤ, ਦਸ ਸਾਲ ਬਾਅਦ ਦੀ ਸੋਚਦੇ ਆ ਤੇ ਘੱਟੋ ਘੱਟ ਪੰਜ ਦਸ ਸਾਲਾਂ ਦੀ ਸੋਚ ਰੱਖ ਕੇ ਯੋਜਨਾ ਬਣਾਉਂਦੇ ਆ। ਇਹੋ ਜਿਹੇ ਬੰਦੇ ਤੁਰੰਤ ਲਾਭ ਲੈਣ ਦੀ ਬਜਾਏ ਵੱਡੇ ਟੀਚਿਆਂ ਦੇ ਉੱਤੇ ਫੋਕਸ ਰੱਖਦੇ ਆ। ਉਹ ਜਾਣਦੇ ਆ ਵੀ ਅਸਲੀ ਅਮੀਰੀ ਸਮੇਂ ਦੇ ਨਾਲ ਬਣਦੀ ਹੈ। ਜਿੰਨਾ ਅਸੀਂ ਸਮਾਂ ਦੇਵਾਂਗੇ ਆਪਣੀ ਸਕਿੱਲ ਨੂੰ, ਆਪਣੇ ਆਪ ਨੂੰ, ਆਪਣੇ ਬਿਜ਼ਨਸ ਨੂੰ, ਆਪਣੇ ਕਾਰੋਬਾਰ ਨੂੰ, ਉਨਾ ਹੀ ਜਲਦੀ ਅਸੀਂ ਅਮੀਰ ਬਣਾਂਗੇ। ਨੰਬਰ ਤਿੰਨ, ਖਰਚਿਆਂ ਦੇ ਉੱਤੇ ਕੰਟਰੋਲ ਕਰਨਾ। ਅਮੀਰੀ ਦਾ ਪਹਿਲਾ ਲੱਛਣ ਆ ਵੀ ਆਪਣੇ ਪੈਸੇ ਨੂੰ ਬਹੁਤ ਹੀ ਸਮਝਦਾਰੀ ਦੇ ਨਾਲ ਵਰਤਣਾ। ਕੰਜੂਸੀ ਕਰਨੀ ਇੱਕ ਅਲੱਗ ਚੀਜ਼ ਹੁੰਦੀ ਹੈ, ਪਰ ਪੈਸੇ ਨੂੰ ਸਮਝਦਾਰੀ ਦੇ ਨਾਲ ਸੋਚ ਸਮਝ ਕੇ ਖਰਚਾ ਕਰਨਾ ਉਹ ਇੱਕ ਅਲੱਗ ਚੀਜ਼ ਹੁੰਦੀ ਹੈ। ਤੁਸੀਂ ਬਚਤ ਕਰਦੇ ਆ, ਇਨਵੈਸਟਮੈਂਟ ਕਰਦੇ ਆ ਤੇ ਫਜ਼ੂਲ ਖਰਚੀ ਨਹੀਂ ਕਰਦੇ। ਜਿਹੜਾ ਅਸਲੀ ਅਮੀਰ ਬੰਦਾ ਹੁੰਦਾ ਨਾ, ਉਹ ਕਦੇ ਦਿਖਾਵਾ ਨਹੀਂ ਕਰਦਾ। ਉਹ ਪੈਸਾ ਬਣਾਉਂਦਾ ਤੇ ਸਹੀ ਥਾਂ ਤੇ ਇਨਵੈਸਟ ਕਰਕੇ ਹੋਰ ਜ਼ਿਆਦਾ ਪੈਸਾ ਬਣਾਉਂਦਾ। ਚੌਥਾ ਪੁਆਇੰਟ ਹੈਗਾ ਨੈਟਵਰਕਿੰਗ ਦੀ ਤਾਕਤ। ਜਿਹੜੇ ਕਾਮਯਾਬ ਸਫਲ ਲੋਕ ਹੁੰਦੇ ਆ ਨਾ, ਉਹ ਆਪਣੇ ਆਲੇ ਦੁਆਲੇ ਸਫਲ ਤੇ ਪੋਜ਼ਿਟਿਵ ਲੋਕਾਂ ਦਾ ਦਾਇਰਾ ਬਣਾਉਂਦੇ ਆ, ਕਿਉਂਕਿ ਉਹ ਜਾਣਦੇ ਆ ਕਿ ਤੁਹਾਡਾ ਨੈਟਵਰਕ ਹੀ ਤੁਹਾਡੀ ਨੈਟਵਰਥ ਹੈ। ਤੇ ਇਸੇ ਤਰ੍ਹਾਂ ਉਹ ਇੱਕ ਦੂਜੇ ਦੀ ਹੈਲਪ ਕਰਦੇ ਵੀ ਆ ਤੇ ਇੱਕ ਦੂਜੇ ਤੋਂ ਹੈਲਪ ਲੈਂਦੇ ਵੀ ਆ ਤੇ ਗਰੋ ਕਰਦੇ ਆ ਜ਼ਿੰਦਗੀ ਦੇ ਵਿੱਚ। ਪੰਜਵਾਂ ਪੁਆਇੰਟ ਹੈਗਾ ਅਸਫਲਤਾ ਤੋਂ ਨਾ ਡਰਨਾ। ਜਿਨ੍ਹਾਂ ਲੋਕਾਂ ਨੇ ਅਮੀਰ ਬਣਨਾ ਨਾ, ਉਹ ਕਦੇ ਵੀ ਜ਼ਿੰਦਗੀ ਦੇ ਵਿੱਚ ਗਲਤੀਆਂ ਕਰਨ ਤੋਂ ਨਹੀਂ ਡਰਦੇ। ਉਹ ਅਸਫਲਤਾ ਨੂੰ ਅੰਤ ਨਹੀਂ ਸਮਝਦੇ, ਉਹ ਇਹਨੂੰ ਸਿੱਖਣ ਦਾ ਮੌਕਾ ਸਮਝਦੇ ਆ। ਬੰਦਾ ਜਿੰਨੀਆਂ ਜ਼ਿਆਦਾ ਗਲਤੀਆਂ ਕਰੂਗਾ, ਉਨਾ ਹੀ ਜ਼ਿਆਦਾ ਸਿੱਖੂਗਾ। ਇਹੋ ਜਿਹੇ ਬੰਦੇ ਡਿੱਗਣ ਤੋਂ ਬਾਅਦ ਹੋਰ ਜ਼ਿਆਦਾ ਤਾਕਤ ਦੇ ਨਾਲ ਉੱਠਦੇ ਆ ਤੇ ਅੱਗੇ ਵਧਦੇ ਆ। ਛੇਵਾਂ ਪੁਆਇੰਟ ਹੈਗਾ ਸਿਹਤ ਨੂੰ ਪਹਿਲ ਦੇਣਾ। ਦੇਖੋ, ਬੰਦੇ ਦੀ ਸਭ ਤੋਂ ਵੱਡੀ ਦੌਲਤ ਸਿਹਤ ਹੀ ਹੁੰਦੀ ਹੈ। ਅਮੀਰੀ ਦੇ ਰਾਹ ਤੇ ਚੱਲਣ ਵਾਲੇ ਲੋਕ ਸਰੀਰਕ ਤੇ ਮਾਨਸਿਕ ਸਿਹਤ ਦੋਵਾਂ ਦਾ ਖਿਆਲ ਰੱਖਦੇ ਆ। ਇੱਕ ਤੰਦਰੁਸਤ ਸਰੀਰ ਤੇ ਇੱਕ ਤੰਦਰੁਸਤ ਦਿਮਾਗ ਹੀ ਵਧੀਆ ਫੈਸਲੇ ਲੈ ਸਕਦਾ। ਸੱਤਵਾਂ ਪੁਆਇੰਟ ਹੈਗਾ ਸਮੱਸਿਆਵਾਂ ਦਾ ਹੱਲ। ਅਮੀਰ ਲੋਕ ਸਿਰਫ ਸ਼ਿਕਾਇਤਾਂ ਨਹੀਂ ਕਰਦੇ, ਉਹ ਆਪਣੇ ਆਲੇ ਦੁਆਲੇ ਦੀਆਂ ਸਮੱਸਿਆਵਾਂ ਨੂੰ ਹਮੇਸ਼ਾ ਮੌਕਿਆਂ ਦੇ ਵਿੱਚ ਬਦਲਣ ਦੀ ਕੋਸ਼ਿਸ਼ ਕਰਦੇ ਆ। ਇੱਕ ਗੱਲ ਯਾਦ ਰੱਖਿਓ, ਜਿਹੜਾ ਬੰਦਾ ਜਿੰਨੀ ਵੱਡੀ ਸਮੱਸਿਆ ਦਾ ਹੱਲ ਕਰੂਗਾ ਨਾ, ਉਨਾ ਜ਼ਿਆਦਾ ਪੈਸਾ ਕਮਾਊਗਾ। ਐਗਜ਼ਾਮਪਲ ਦੇ ਲਈ, ਜਿਸ ਬੰਦੇ ਨੇ ਕੋਈ ਵੀ ਇਨਵੈਂਸ਼ਨ ਕੀਤੀ ਹੈ, ਕਿਸੇ ਨੇ ਓਲਾ ਉਬਰ ਬਣਾਈ ਹੈ, ਉਹਨੇ ਕਿੰਨਾ ਪੈਸਾ ਕਮਾਇਆ। ਕਿਸੇ ਨੇ ਸਵਿਗੀ ਜ਼ੋਮੈਟੋ ਬਣਾਈ ਹੈ ਵੀ ਲੋਕ ਘਰੇ ਬੈਠੇ ਆਪਣਾ ਖਾਣਾ ਮੰਗਵਾ ਸਕਦੇ, ਉਹ ਬੰਦੇ ਨੇ ਕਿੰਨਾ ਪੈਸਾ ਕਮਾਇਆ। ਤੇ ਇਸ ਤਰ੍ਹਾਂ ਦੀਆਂ ਕਿੰਨੀਆਂ ਲੋਕਾਂ ਨੇ ਇਨਵੈਂਸ਼ਨ ਕੀਤੀਆਂ, ਇੱਕ ਵੱਡੀ ਪ੍ਰੋਬਲਮ ਦਾ ਸੋਲੂਸ਼ਨ ਕੱਢਿਆ ਤੇ ਅੱਜ ਉਹ ਬੰਦੇ ਮੋਟਾ ਪੈਸਾ ਕਮਾ ਰਹੇ ਆ। ਅੱਠਵਾਂ ਪੁਆਇੰਟ ਹੈਗਾ ਕਾਰਵਾਈ ਕਰਨਾ। ਦੇਖੋ, ਅਮੀਰ ਬਣਨਾ ਤਾਂ ਸਿਰਫ ਸੋਚਣ ਨਾਲ ਕੁਝ ਨਹੀਂ ਹੁੰਦਾ। ਇਹੋ ਜਿਹੇ ਲੋਕ ਛੋਟੇ-ਛੋਟੇ ਕੰਮ ਕਰਦੇ ਆ, ਪਹਿਲਾ ਸਟੈਪ ਚੱਕਦੇ ਆ ਤੇ ਲਗਾਤਾਰ ਮਿਹਨਤ ਕਰਦੇ ਰਹਿੰਦੇ ਆ। ਇਹ ਲੋਕ ਹਰ ਰੋਜ਼ ਛੋਟੇ-ਛੋਟੇ ਕਦਮ ਚੱਕਦੇ ਜਿਹੜੇ ਉਹਨਾਂ ਨੂੰ ਵੱਡੇ ਟੀਚਿਆਂ ਵੱਲ ਲੈ ਕੇ ਜਾਂਦੇ ਆ। ਸੋ ਲਗਾਤਾਰਤਾ, ਜਿਹਨੂੰ ਆਪਾਂ ਕੰਸਿਸਟੈਂਸੀ ਵੀ ਬੋਲਦੇ ਆ, ਕੰਸਿਸਟੈਂਸੀ ਹੀ ਸਫਲਤਾ ਦੀ ਕੁੰਜੀ ਹੈ। ਸੋ ਦੋਸਤੋ, ਲਾਸਟ ਦੇ ਵਿੱਚ ਮੈਂ ਇੱਕੋ ਹੀ ਗੱਲ ਕਹੂੰਗਾ ਵੀ ਇਹ ਅੱਠ ਲੱਛਣ ਸਿਰਫ ਆਦਤਾਂ ਨਹੀਂ, ਅਮੀਰ ਹੋਣ ਦੀ ਨੀਂਹ ਹੈ। ਜੇ ਤੁਸੀਂ ਅੱਜ ਇਹਨਾਂ ਆਦਤਾਂ ਨੂੰ ਅਪਣਾ ਲੈਂਦੇ ਆ ਤਾਂ ਕੱਲ੍ਹ ਤੁਹਾਡਾ ਹੋਊਗਾ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।